ਦਲਜੀਤ ਸਿੰਘ ਜੀ, ਇੱਕ ਵੱਡਾ ਮਸਲਾ punjab ਦੇ ਵਿੱਚ ਦੁਬਾਰਾ ਖੜਾ ਹੋ ਗਿਆ ਹੈ। ਬੀਤੇ ਕੁਝ ਦਿਨ ਪਹਿਲਾਂ ਸ਼ਿਵ ਸੈਨਾ ਆਗੂ ਦੇ ਉੱਤੇ ਨਿਹੰਗ ਸਿੰਘਾਂ ਵੱਲੋਂ ਹਮਲਾ ਕੀਤਾ ਗਿਆ ਸੀ, ਜਿਸ ਤੋਂ ਬਾਅਦ ਹੁਣ ਸ਼ਿਵ ਸੈਨਾ ਵਾਲਿਆਂ ਵੱਲੋਂ ਕਈ ਵੱਡੇ ਬਿਆਨ ਨਿਕਲ ਕੇ ਸਾਹਮਣੇ ਆਣੇ ਸ਼ੁਰੂ ਹੋ ਗਏ ਨੇ। ਕਿਵੇਂ ਦੇਖਦੇ ਹੋ ਜੋ ਦੁਬਾਰਾ ਇਹ ਮਾਹੌਲ ਜੋ ਗਰਮਾ ਗਿਆ ਲੁਧਿਆਣੇ ਵਿੱਚ?
ਦੇਖੋ, punjab ਦੇ ਵਿੱਚ ਨਾ ਇਹ ਸ਼ਿਵ ਸੈਨਾ ਜਿਹੜੀ ਹੈਗੀ ਹੈ, ਉਹ ਕਹਿੰਦੇ ਆ ਕਿ ਇੱਕੋ ਹੀ ਆ ਅਸਲੀ, ਜਿਹੜੀ ਬਾਲ ਠਾਕਰੇ ਹੋਰਾਂ ਦੀ ਹੈ। ਤੇ ਉਹ ਉੱਥੋਂ ਕਈ ਵਾਰ ਬਿਆਨ ਦੇ ਵੀ ਚੁੱਕੇ ਨੇ ਉਹਨਾਂ ਦੇ ਜਿਹੜੇ ਬੇਟੇ ਨੇ ਰਾਜ ਠਾਕਰੇ, ਕਿ ਆ ਜਿਹੜੀਆਂ ਅਖੌਤੀ ਤੁਸੀਂ ਬਣਾਈਆਂ ਹੋਈਆਂ ਸ਼ਿਵ ਸੈਨਾ, ਇਹ ਉਹ ਨਹੀਂ ਹੈਗੀ ਜਿਹੜੀ ਸਾਡੀ ਚੱਲਦੀ ਹੋਈ ਆ ਰਹੀ ਹੈ। ਸੋ punjab ਦੇ ਵਿੱਚ ਨਾ ਤੁਸੀਂ ਇੱਕ ਗੱਲ ਨੋਟ ਕਰਿਓ ਭਈ ਬਹੁਤ ਸਾਰੀਆਂ ਸ਼ਿਵ ਸੈਨਾ ਤੇ ਹਰ ਕੋਈ ਆਪਣੇ ਆਪ ਨੂੰ ਪ੍ਰਧਾਨ ਦੱਸ ਕੇ ਤੇ ਵੀਡੀਓ ਬਣਾ ਕੇ ਉਹ ਪਾਉਂਦਾ ਕਿ ਮੈਂ ਫਲਾਨੀ ਜਿਹੜੀ ਆ ਉਹ ਸ਼ਿਵ ਸੈਨਾ ਉਹਦਾ ਪ੍ਰਧਾਨ ਆ। ਮਤਲਬ ਵਰਕਰ ਆਪਣੇ ਆਪ ਨੂੰ ਜਾਂ ਹੋਰ ਮੈਂਬਰ ਕੋਈ ਨਹੀਂ ਦੱਸਦਾ। ਸੋ ਹੁਣ ਇਹਨਾਂ ਨੂੰ ਪ੍ਰਧਾਨਗੀਆਂ ਦਿੰਦਾ ਕੌਣ ਹੈ? ਇਹ ਸ਼ਿਵ ਸੈਨਾ ਸਾਰੀਆਂ ਜਿਹੜੀਆਂ ਰਜਿਸਟਰ ਕਿੱਥੇ ਹੋਈਆਂ ਹੋਈਆਂ, ਇਹ ਅਸਲੀ ਵੀ ਨੇ ਜਾਂ ਨਕਲੀ ਨੇ? ਸੋ ਇਹ ਸਾਰਾ ਕੁਝ ਕਿਤੇ ਨਾ ਕਿਤੇ ਪੜਚੋਲ ਦਾ ਵਿਸ਼ਾ ਹੈ। ਮਤਲਬ ਤੁਸੀਂ ਇਹ ਵੀ ਦੇਖੋ ਨਾ ਵੀ ਪਿਛਲੇ ਸਮੇਂ ਦੇ ਵਿੱਚ ਇਹ ਅਖੌਤੀ ਜਿਹੜੇ ਸ਼ਿਵ ਸੈਨਿਕ ਬਣੇ ਆ, ਇਹਨਾਂ ਨੇ ਸਿਕਿਉਰਿਟੀ ਲੈਣ ਖਾਤਰ ਆਪਣੇ ਉੱਤੇ ਫਾਇਰ ਜਿਹੜਾ ਕਰਵਾਇਆ, ਗੋਲੀਆਂ ਚਲਵਾਈਆਂ ਤੇ ਕਈ ਜਣੇ ਫੜੇ ਵੀ ਗਏ। ਸੋ ਇਹ ਬਹੁਤ ਮਸਲਾ ਇਹ ਛੋਟਾ ਨਹੀਂ ਹੈ punjab ਦੇ ਵਿੱਚ। ਇਹ ਜਿਹੜੇ ਬਿਆਨ ਦੇਣੇ, ਉਸ ਤੋਂ ਬਾਅਦ ਫਿਰ ਕਿਤੇ ਕਿਤੇ ਜਿਹੜੇ ਸਿੱਖਾਂ ਵੱਲੋਂ ਐਕਸ਼ਨ ਲਏ ਜਾਣੇ ਤੇ ਸਿੱਖਾਂ ਦਾ ਅੰਦਰ ਹੋ ਜਾਣਾ, ਉਹਨਾਂ ਨੂੰ ਫੜ ਕੇ ਫਿਰ ਅੰਦਰ ਦੇ ਦਿੱਤਾ ਜਾਂਦਾ। ਤੁਹਾਨੂੰ ਯਾਦ ਹੋਣਾ ਸੂਰੀ ਨਾਮ ਦਾ ਇੱਕ ਸ਼ਖਸ ਸੀਗਾ। ਸੋ ਬੜੀ ਉਹ ਮਤਲਬ ਕਿ ਭੱਦੀ ਸ਼ਬਦਾਵਲੀ ਜਿਹੜੀ ਹੈ ਉਹ ਸਿੱਖਾਂ ਪ੍ਰਤੀ ਜਿਹੜੀ ਹੈ ਉਹ ਬੋਲਦਾ ਰਿਹਾ। ਇੱਥੋਂ ਤੱਕ ਕਹਿੰਦਾ ਰਿਹਾ ਕਿ ਇਹ ਸਾਰੇ ਆਪ ਕਿਸਾਨ ਮੋਰਚੇ 'ਚ ਬੈਠੇ ਨੇ ਤੇ ਇਹਨਾਂ ਦੀਆਂ ਜਿਹੜੀਆਂ ਪਿੱਛੇ ਜਿਹੜੀਆਂ ਇਹਨਾਂ ਦੀਆਂ ਲੇਡੀਜ਼ ਨੇ ਘਰਾਂ ਦੇ ਵਿੱਚ, ਤੇ ਉਹ ਭਈਏ ਸਾਂਭ ਰਹੇ ਨੇ। ਸੋ ਇਸ ਤਰ੍ਹਾਂ ਦੇ ਮਤਲਬ ਬਿਆਨ ਜਾਂ ਫਿਰ ਹੋਰ ਬੜਾ ਕੁਛ ਕਿ ਇਹ 2% ਨੇ, ਇਹਨਾਂ ਨੂੰ ਮਸਲ ਦਿਆਂਗੇ, ਐਂ ਕਰ ਦਿਆਂਗੇ, ਉਹ ਕਰ ਦਿਆਂਗੇ। ਅਸਲ ਦੇ ਵਿੱਚ ਨਾ ਇਹ ਕੀ ਕਰਦੇ ਆ, ਸ਼ਬਦ ਇੱਕ ਚੁਣ ਲੈਂਦੇ ਆ ਖਾਲਿਸਤਾਨੀ, ਕਹਿੰਦੇ ਆ ਜੀ ਅਸੀਂ ਤੇ ਖਾਲਿਸਤਾਨੀਆਂ ਨੂੰ ਕਿਹਾ, ਪਰ ਇਹ ਟਾਰਗੇਟ ਸਾਰੇ ਸਿੱਖਾਂ ਨੂੰ ਕਰਦੇ ਆ। ਖਾਲਿਸਤਾਨੀ ਸ਼ਬਦ ਦੇ ਪਿੱਛੇ ਇਹ ਟਾਰਗੇਟ ਸਭ ਨੂੰ ਕਰਦੇ ਆ। ਕਹਿਣਾ ਖਾਲਿਸਤਾਨੀ ਹੈ ਮਤਲਬ ਕਿ ਉਹਦੇ ਵਿੱਚ ਬਚਾਅ ਵੀ ਹੁੰਦਾ, ਇੱਕ ਆਪਾਂ ਕਹੀਏ ਵੀ ਕਵਚ ਬਣ ਜਾਂਦਾ ਕਿ ਹਾਂ ਜੀ ਅਸੀਂ ਤਾਂ ਖਾਲਿਸਤਾਨੀਆਂ ਨੂੰ ਕਿਹਾ, ਸੋ ਆਪਾਂ ਸਰਕਾਰ ਮਤਲਬ ਕਿ ਇਹਦੇ ਉੱਤੇ ਫਿਰ ਐਕਸ਼ਨ ਨਹੀਂ ਲੈਂਦੀ, ਹੈ ਨਾ, ਜਾਂ ਪੁਲਿਸ ਐਕਸ਼ਨ ਨਹੀਂ ਲੈਂਦੀ ਵੀ ਚਲੋ ਜੀ ਇਹਨਾਂ ਦੇ ਉੱਤੇ ਖੜਕਦੀ ਹੈ ਖਾਲਿਸਤਾਨੀਆਂ ਨਾਲ। ਪਰ ਉਸ ਦੇ ਵਿੱਚ ਹੁਣ ਸਾਰੇ ਸਿੱਖਾਂ ਨੂੰ ਟਾਰਗੇਟ ਕੀਤਾ ਜਾਂਦਾ ਜਦੋਂ ਸੂਰੀ ਵੱਲੋਂ ਕਿਹਾ ਜਾਂਦਾ ਵੀ 2% ਨੇ ਮਸਲ ਦਿਆਂਗੇ। ਸੋ ਇਹ ਸਾਰਿਆਂ ਨੂੰ ਪਤਾ ਕਿ ਭਾਰਤ ਦੇ ਵਿੱਚ ਸਿੱਖ ਜਿਹੜੇ 2% ਹੈ, ਆਮ ਗੱਲਾਂ ਹੁੰਦੀਆਂ। ਸੋ ਸਾਰਿਆਂ ਨੂੰ ਟਾਰਗੇਟ ਕੀਤਾ ਜਾਂਦਾ। ਇੱਕ ਪੀਸਫੁਲੀ ਰਹਿਣ ਵਾਲੀ ਕੌਮ punjab ਦੇ ਵਿੱਚ, ਆਪਾਂ ਇਹ ਨਹੀਂ ਕਹਿੰਦੇ ਕਿ ਇਕੱਲੇ ਸਿੱਖਾਂ ਦੀ ਆਪਾਂ ਸਿਫਤ ਕਰੀ ਜਾਈਏ, ਸਾਰੇ ਹੀ ਜਿਹੜੇ ਨੇ punjab ਦੇ ਵਿੱਚ ਬੜੇ, ਤੁਸੀਂ ਦੇਖਿਆ ਨਹੀਂ ਹੋਣਾ ਵੀ ਹਿੰਦੂ ਸਿੱਖ ਦਾ ਝਗੜਾ punjab 'ਚ ਕਦੇ ਹੋਇਆ ਹੋਵੇ। ਜਿਹੜੇ ਅਟੈਕ ਹੋਏ ਸਿੱਖਾਂ ਦੇ ਉੱਤੇ ਉਹ ਬਾਹਰਲੀਆਂ ਸਟੇਟਾਂ ਦੇ ਵਿੱਚ ਹੀ ਹੋਏ ਆ। ਸੋ punjab ਦੇ ਵਿੱਚ ਬਹੁਤ ਕਿਤੇ ਇੱਕਾ ਦੁੱਕਾ ਘਟਨਾ ਹੋਈ ਹੈ, ਹੁੰਦੀ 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 ਹੈ। ਪਰ ਇਹਦੇ ਵਿੱਚ ਤੁਸੀਂ ਦੇਖੋ ਵੀ ਜਿਹੜੇ ਸ਼ਿਵ ਸੈਨਿਕ ਨੇ, ਅਖੌਤੀ ਸ਼ਿਵ ਸੈਨਿਕ ਨੇ, ਇਹ punjab ਦੇ ਵਿੱਚ ਦਹਿਸ਼ਤ ਦਾ ਮਾਹੌਲ ਬਣਾ ਦਿੰਦੇ ਨੇ ਜਦੋਂ ਇਹੋ ਜਿਹੇ ਬਿਆਨ ਆਉਂਦੇ ਆ। ਹੁਣ ਉਹ ਜਿਹੜਾ ਤੁਸੀਂ ਦੇਖੋ ਆ ਜਿਹੜਾ ਲੁਧਿਆਣੇ ਦੇ ਵਿੱਚ ਕੁੱਟਿਆ ਗਿਆ, ਉਹਦੇ ਬਿਆਨ ਵੀ ਸੁਣੋ, ਉਹਦੀ ਇੰਟਰਵਿਊ ਸੁਣੋ, ਉਹ ਕੀ ਕਿੰਨਾ ਮਤਲਬ ਕਹਿਣ ਦਾ ਵੀ ਉਹਦੇ ਵਿੱਚ ਜ਼ਹਿਰ ਭਰਿਆ ਹੋਇਆ। ਹੁਣ ਦੇਖੋ, ਸਿੱਖ ਕੌਮ ਜਿਹੜੀ ਹੈ ਆਪਣੀ ਇੱਕ ਵੱਖਰੀ ਆਇਡੈਂਟੀਟੀ ਦੀ ਜਿਹੜੀ ਲੜਾਈ ਹੈ ਉਹ ਲੜਦੀ ਆ ਰਹੀ ਹੈ।
ਮਤਲਬ ਕਿ ਸਿੱਖ ਵੱਖਰੀ ਕੌਮ ਹੈ, ਸਿੱਖ ਆਪਣੇ ਆਪ ਨੂੰ ਵੱਖਰੀ ਕੌਮ ਮੰਨਦੇ ਆ, ਅਸੀਂ ਕਿਸੇ ਦੀ ਡਿਸਰਿਸਪੈਕਟ ਨਹੀਂ ਕਰਦੇ। ਜਿਵੇਂ ਹਿੰਦੂਆਂ ਨੂੰ ਆਪਣੇ ਹਿੰਦੂ ਹੋਣ ਤੇ ਮਾਣ ਹੈ, ਮੁਸਲਮਾਨਾਂ ਨੂੰ ਆਪਣੇ ਮੁਸਲਮਾਨ ਹੋਣ ਤੇ ਮਾਣ ਹੈ, ਇਸੇ ਤਰੀਕੇ ਦੇ ਨਾਲ ਸਿੱਖ ਕਹਿੰਦੇ ਨੇ ਕਿ ਸਾਨੂੰ ਸਿੱਖ ਹੋਣ ਤੇ ਮਾਣ ਹੈ। ਸੋ ਇਹਦੇ ਵਿੱਚ ਕਿਸੇ ਦੀ ਦਖਲਅੰਦਾਜ਼ੀ ਕਿਉਂ ਹੋਣੀ ਚਾਹੀਦੀ ਹੈ? ਸੋ ਉਹ ਜਿਹੜਾ ਸ਼ਖਸ ਹੈ, ਉਹਦੀ ਇੰਟਰਵਿਊ ਆਈ ਹੈ ਕਿ ਉਹ ਕਹਿੰਦਾ ਕਿ ਸਾਰੇ ਗੁਰੂ ਹਿੰਦੂ ਨੇ, ਮਤਲਬ ਕਿ ਜਿਹੜਾ ਉਹ ਇੱਥੋਂ ਤੱਕ ਗੱਲ ਕਰਦਾ ਕਿ ਉਹਨਾਂ ਨੇ ਕਿਸੇ ਕਸ਼ਮੀਰੀ ਪੰਡਤਾਂ ਦੀ ਜਿਹੜੀ ਰਾਖੀ ਦੀ ਗੱਲ ਚੱਲੀ ਤੇ ਉਹ ਕਹਿੰਦਾ ਕਿ ਉਹਨਾਂ ਨੇ ਕਿਸੇ ਵਾਸਤੇ ਥੋੜ੍ਹਾ ਕੀਤਾ, ਉਹ ਤਾਂ ਆਪ ਹਿੰਦੂ ਸੀ ਤੇ ਹਿੰਦੂ ਪੰਡਤ ਸੀ, ਇਸ ਕਰਕੇ ਉਹਨਾਂ ਨੇ ਆਪਣੇ ਆਪ ਲਈ ਹੀ ਹੈਲਪ ਜਿਹੜੀ ਉਹ ਕੀਤੀ ਹੈ। ਮਤਲਬ ਕਿੱਥੇ ਗੁਰੂ ਨਾਨਕ ਸਾਹਿਬ ਨੇ ਜਦੋਂ ਪਾਂਧੇ ਕੋਲ ਜਦੋਂ ਉਹਨਾਂ ਨੂੰ ਪੜ੍ਹਨੇ ਪਾਇਆ ਜਾਂਦਾ ਹੈ ਤੇ ਉਹਨੂੰ ਸਵਾਲ ਕਰਕੇ ਤੇ ਜਿਹੜਾ ਪੜ੍ਹਨੇ ਪਾ ਦਿੱਤਾ ਸੀ, ਉਸ ਤੋਂ ਬਾਅਦ ਉਹਨਾਂ ਨੇ ਜਨੇਊ ਪਾਉਣ ਤੋਂ ਨਾ ਕਰ ਦਿੱਤੀ ਹੈ। ਸੋ ਇਹ ਚੀਜ਼ਾਂ ਉੱਥੋਂ ਚੱਲੀਆਂ ਤੇ ਇਹ ਮਤਲਬ ਜਾਣ ਬੁੱਝ ਕੇ ਜਿਹੜਾ ਹੈ ਉਹ ਵਿਵਾਦ ਪੈਦਾ ਕਰਨਾ ਕਿ ਤੁਸੀਂ ਹਿੰਦੂ ਹੋ, ਤੁਸੀਂ ਹਿੰਦੂ ਹੋ, ਹੁਣ ਵੀ ਹਿੰਦੂ ਹੋ। ਸੋ ਇਹ ਚੀਜ਼ਾਂ ਕਿਤੇ ਨਾ ਕਿਤੇ ਫਿਰ ਜਿਹੜਾ ਕਲੈਸ਼ ਪੈਦਾ ਕਰ ਦਿੰਦੀਆਂ। ਸੋ ਉਹ ਵੀਡੀਓ ਕਿਤੇ ਘੁੰਮ ਗਈ ਤੇ ਕੋਈ ਨਿਹੰਗ ਸਿੰਘਾਂ ਤੱਕ ਪਹੁੰਚ ਗਈ ਤੇ ਉਹਨਾਂ ਨੇ ਕੁਟਾਪਾ ਲਾ ਦਿੱਤਾ। ਸੋ ਉਹਦੇ ਤੋਂ ਬਾਅਦ ਤੁਸੀਂ ਦੇਖੋ ਐਕਸ਼ਨ ਕਿੰਨਾ ਜਲਦੀ ਹੁੰਦਾ। ਪੁਲਿਸ ਅਗਲੇ ਦਿਨ ਹੀ ਉਹ ਨਿਹੰਗ ਸਿੰਘਾਂ ਨੂੰ ਫੜ ਲੈਂਦੀ ਹੈ। ਪਰ ਜਦ ਕਿ ਇਹ ਜਿਹੜੇ ਲੋਕ ਨੇ ਜਦੋਂ ਇਸ ਤਰ੍ਹਾਂ ਦੇ ਵਿਵਾਦਿਤ ਬਿਆਨ ਦਿੰਦੇ ਤੇ ਇਹਨਾਂ ਤੇ ਕੋਈ ਕਾਰਵਾਈ ਨਹੀਂ ਕੀਤੀ ਜਾਂਦੀ। ਇਹ ਵੀ ਚੀਜ਼ਾਂ ਸਾਨੂੰ ਸੋਚਣੀਆਂ ਪੈਣਗੀਆਂ। ਸੋ ਬਹੁਤ ਵਾਰ ਇਹ ਹੁੰਦਾ ਹੈ। ਹੁਣ ਤੁਸੀਂ ਮੈਨੂੰ ਦੱਸੋ ਕਿਹਦਾ ਦਿਲ ਕਰਦਾ ਕਿ ਜਾ ਕੇ ਪੁਲਿਸ ਦੇ ਕੋਲ ਉਹ ਅਰੈਸਟ ਹੋ ਜਾਵੇ ਇਹੋ ਜਿਹੇ ਕੰਮ ਕਰਕੇ? ਕੋਈ ਸੰਦੀਪ ਸੰਨੀ ਵਰਗਾ ਬੰਦਾ ਜਿਹੜਾ ਉਹ ਸੂਰੀ ਦਾ ਕਤਲ ਕਰਕੇ ਤੇ ਸਾਰੀ ਉਮਰ ਜੇਲ੍ਹ ਦੇ ਵਿੱਚ ਡੱਕਿਆ ਰਵੇ, ਕਿਹਦਾ ਦਿਲ ਕਰਦਾ ਜੇਲ੍ਹਾਂ 'ਚ ਜਾਣ ਨੂੰ, ਪੁਲਿਸ ਦਾ ਤਸ਼ੱਦਦ ਝੱਲਣ ਨੂੰ? ਸੋ ਇਹ ਉਕਸਾਉਂਦੇ ਨੇ ਲੋਕਾਂ ਨੂੰ ਤੇ ਫਿਰ ਇਹੋ ਜਿਹੇ ਕਾਂਡ ਹੈ ਉਹ ਪੰਜਾਬ ਦੀ ਧਰਤੀ ਦੇ ਉੱਤੇ ਜਿਹੜੇ ਆ ਉਹ ਦੇਖੇ ਜਾਂਦੇ ਆ। ਹੁਣ ਵੀ ਨਹੀਂ ਬਾਜ ਆ ਰਹੇ, ਹੁਣ ਵੀ ਮੈਂ ਬਿਆਨ ਦੇਖ ਰਿਹਾ ਬੜੇ ਭੱਦੇ ਬਿਆਨ ਜਿਹੜੇ ਹੈਗੇ ਉਹ ਇਹਨਾਂ ਵੱਲੋਂ ਦਿੱਤੇ ਜਾ ਰਹੇ ਆ। ਸੋ ਜੇ ਇਸ ਤਰ੍ਹਾਂ ਦੀਆਂ ਇਹ ਮਤਲਬ ਕਿ ਗਲਤ ਜਿਹੜੀ ਬਿਆਨੀ ਹੈ ਉਹ ਕਰਦੇ ਰਹਿਣਗੇ ਤਾਂ ਫਿਰ ਇਹੋ ਜਿਹੇ ਨਤੀਜੇ ਨਿਕਲ ਕੇ ਸਾਹਮਣੇ ਆਉਣੇ ਆ, ਹੋਰ ਕੀ ਨਿਕਲਣਾ ਇਹਦੇ ਵਿੱਚੋਂ।
ਦਲਜੀਤ ਸਿੰਘ ਜੀ, ਆਪਣੇ ਤੁਸੀਂ ਜਵਾਬ ਦੇ ਵਿੱਚ ਤੁਸੀਂ ਗੱਲ ਕਹੀ ਹੈ ਕਿ ਪੰਜਾਬ ਦੇ ਵਿੱਚ ਕਈ ਸ਼ਿਵ ਸੈਨਾ ਨੇ ਤੇ ਹਰ ਕੋਈ ਆਪਣੇ ਆਪ ਨੂੰ ਪ੍ਰਧਾਨ ਹੀ ਕਹਿੰਦਾ, ਕੋਈ ਮੈਂਬਰ ਜਾਂ ਕੁਝ ਹੋਰ ਨਹੀਂ ਕਹਿੰਦਾ। ਇਹ ਤੁਸੀਂ ਕਿਵੇਂ ਗੱਲ ਕਹੀ ਹੈ? ਕੀ ਤੁਹਾਡਾ ਇਸ ਪਿੱਛੇ ਤੁਹਾਡਾ ਲੋਜਿਕ ਤੁਹਾਡੇ ਕੋਲ ਹੈ ਇਸ ਗੱਲ ਦਾ?
ਇਹਦੇ ਵਿੱਚ ਲੌਜਿਕ ਤਾਂ ਸਾਫ਼ ਹੈ ਜੀ, ਮੈਂ ਤੁਹਾਨੂੰ ਜਿਵੇਂ ਦੱਸ ਰਿਹਾ ਵੀ ਇੱਕ ਜਥੇਬੰਦੀ ਦਾ ਇੱਕ ਪ੍ਰਧਾਨ ਹੋ ਸਕਦਾ, ਪਰ ਤੁਸੀਂ ਦੇਖੋ ਜਿੰਨੀਆਂ ਵੀਡੀਓ ਤੁਸੀਂ ਸ਼ਿਵ ਸੈਨਿਕ ਜਿਹੜੇ ਅਖੌਤੀ ਸ਼ਿਵ ਸੈਨਿਕ ਨੇ ਉਹਨਾਂ ਦੀਆਂ ਵੇਖੋਗੇ, ਹਰ ਕੋਈ ਆਪਣੇ ਆਪ ਨੂੰ ਪ੍ਰਧਾਨ ਦੱਸਦਾ। ਸੋ ਇੱਕ ਜਥੇਬੰਦੀ ਦੇ 10 ਪ੍ਰਧਾਨ ਤਾਂ ਨਹੀਂ ਨਾ ਹੋ ਸਕਦੇ, ਮੇਰੇ ਕਹਿਣ ਦਾ ਇਹ ਮਤਲਬ ਹੈ। ਸੋ ਇਹ ਆਪਣੇ ਆਪ ਨੂੰ ਸ਼ੋਅ ਆਫ ਕਰਨਾ, ਆਪਣੇ ਆਪ ਨੂੰ ਆਪਣਾ ਦਮ ਜਿਹੜਾ ਹੈਗਾ ਕੀ ਕਹਿੰਦੇ ਹੁੰਦੇ ਆਪਣੇ ਆਪ ਨੂੰ ਚਮਕਾਉਣਾ ਸ਼ਹਿਰ ਦੇ ਵਿੱਚ, ਆਪਣਾ ਜੀ ਬਣੀ ਰਵੇ ਗੱਲਬਾਤ ਸਾਡੀ ਵੀ ਇਹ ਵੀ ਪ੍ਰਧਾਨ ਹੈ ਜੀ। ਸੋ ਇਹ ਚੀਜ਼ਾਂ ਕਿਤੇ ਨਾ ਕਿਤੇ ਹੈਗੀਆਂ ਤੇ ਪੁਲਿਸ ਦੇ ਕੋਲੋਂ ਸਿਕਿਉਰਿਟੀ ਲੈ ਲੈਣੀ, ਆਪਣੇ ਉੱਤੇ ਗੋਲੀਆਂ ਚਲਵਾ ਲੈਣੀਆਂ, ਫਿਰ ਕਹਿਣਾ ਜੀ ਅਸੀਂ ਤਾਂ ਕੀ ਕਹਿੰਦੇ ਹੁੰਦੇ ਆ ਖਾਲਿਸਤਾਨੀਆਂ ਦੇ ਨਿਸ਼ਾਨੇ ਦੇ ਉੱਤੇ ਆ, ਇਹ ਚੀਜ਼ਾਂ ਹੈਗੀਆਂ। ਸੋ ਜੇ ਹੁਣ ਤੁਸੀਂ ਦੂਸਰੀ ਇੱਕ ਹੋਰ ਤੁਹਾਨੂੰ ਮੈਂ ਗੱਲ ਦੱਸ ਦਿੰਦਾ, ਪੰਜਾਬ ਦਾ ਜਿਹੜਾ ਹਿੰਦੂ ਆ ਨਾ ਉਹ ਇਹਨਾਂ ਨੂੰ ਮੂੰਹ ਲਾ ਕੇ ਰਾਜੀ ਨਹੀਂ।
ਉਹ ਕਦੇ ਵੀ ਇਹਨਾਂ ਪਿੱਛੇ ਨਹੀਂ ਤੁਰਦੇ। ਇਹ ਆਪਣੇ ਆਪ ਨੂੰ ਜ਼ਰੂਰ ਕਹਿੰਦੇ ਆ ਕਿ ਅਸੀਂ ਪੂਰੇ ਸਮੁੱਚੇ ਪੰਜਾਬ ਦੇ ਹਿੰਦੂਆਂ ਦੇ ਅਗਵਾਈ ਕਰਦੇ ਹਾਂ, ਪਰ ਪੰਜਾਬ ਦਾ ਹਿੰਦੂ ਕਦੇ ਵੀ ਤੁਸੀਂ ਦੇਖਿਆ ਹੋਣਾ ਭਈ ਉਹ ਇਹਨਾਂ ਦੇ ਨਾਲ ਖੜੇ ਹੋਣ ਆ ਕੇ। ਜਿਹੜੇ ਖੜਦੇ ਨੇ ਉਹ ਸਿਰਫ ਆ ਕੇ ਇਹ ਇਹਨਾਂ ਦੇ ਆਪਣੇ ਮੈਂਬਰ ਹੁੰਦੇ ਨੇ, ਉਹ ਵੀ ਸ਼ਹਿਰ ਦੇ ਵਿੱਚੋਂ ਕੁਝ ਨਸ਼ੇੜੀ ਟਾਈਪ ਦੇ ਲੋਕ ਜਿਹੜੇ ਨੇ ਉਹ ਉਹਨਾਂ ਦੇ ਕਾਰਡ ਬਣਾ ਦਿੰਦੇ ਆ। ਇਹ ਇੱਕ ਤੁਹਾਨੂੰ ਹੋਰ ਗੱਲ ਦੱਸਦਾ ਮੈਂ, ਇੱਕ ਨਾ ਕਾਰਡ ਬਣਾ ਦਿੰਦੇ ਆ ਇਹ ਆਪਣੀ ਜਥੇਬੰਦੀ ਬਣਾ ਕੇ, ਜਿੱਦਾਂ ਤੁਹਾਨੂੰ ਮੈਂ ਦੱਸਿਆ ਕਿ ਸ਼ਿਵ ਸੈਨਾ ਬਣਾ ਲਈ ਤੇ ਉਹਦੇ ਕਾਰਡ ਜਾਰੀ ਕਰ ਦਿੱਤੇ ਮੈਂਬਰਸ਼ਿਪ ਤੇ। ਸੋ ਉਹ ਫਿਰ ਜਿਹੜੇ ਸ਼ਹਿਰ ਦੇ ਜਿਹੜੇ ਹੁੰਦੇ ਨੇ ਨਾ ਕੁਝ ਐਸੇ ਨੌਜਵਾਨ ਜਿਹੜੇ ਤੁਸੀਂ ਦੇਖਿਆ ਹੋਣਾ ਐਵੇਂ ਹੀ ਮਤਲਬ ਕਿ ਟੌਰ ਟੱਪਾ ਕੱਢ ਕੇ ਫੁਕਰੀਆਂ ਮਾਰ ਰਹੀਆਂ ਗੱਡੀਆਂ ਤੇ ਮੋਟਰਸਾਈਕਲਾਂ ਦੇ ਉੱਤੇ, ਜਾਂ ਨਸ਼ੇ ਕਰਨੇ, ਨਸ਼ੇ ਵੇਚਣੇ। ਸੋ ਇਸ ਤਰ੍ਹਾਂ ਦੀ ਇੱਕ ਮੰਡੀਰ ਟਾਈਪ ਜਿਹੜੀ ਹੁੰਦੀ ਹੈ ਨਾ, ਉਹਨਾਂ ਨੂੰ ਫਿਰ ਇਹ ਕਾਰਡ ਵੰਡ ਦਿੰਦੇ ਮੈਂਬਰਸ਼ਿਪ ਤੇ। ਤੇ ਉਹਨਾਂ ਦਾ ਫਾਇਦਾ ਇਹ ਹੁੰਦਾ ਵੀ ਉਹਨਾਂ ਨੂੰ ਪੁਲਿਸ ਨਾਕਿਆਂ ਦੇ ਉੱਤੇ ਜਦੋਂ ਰੋਕਿਆ ਜਾਂਦਾ ਤੇ ਉਹ ਫਿਰ ਉਹ ਕਾਰਡ ਕੱਢ ਦਿੰਦੇ ਵੀ ਮੈਂ ਤਾਂ ਸ਼ਿਵ ਸੈਨਾ ਦਾ ਮੈਂਬਰ ਆ। ਇਸ ਤਰ੍ਹਾਂ ਉਹਨਾਂ ਦਾ ਬਚਾਅ ਹੋ ਜਾਂਦਾ। ਸੋ ਬਸ ਉਹੀ ਇੰਨੇ ਕੁ ਜਿਹੜੇ ਲੋਕ ਹੁੰਦੇ ਨੇ ਨਾ 40-50 ਹਰ ਸ਼ਹਿਰ ਦੇ ਵਿੱਚ, ਉਹੋ ਹੀ ਹੁੰਦੇ ਨੇ। ਸੋ ਇਹ ਤੋਂ ਜ਼ਿਆਦਾ ਹੈ ਨਹੀਂ ਹੈ। ਬਾਕੀ ਗੱਲ ਜਿਹੜੇ ਪੰਜਾਬ ਦੇ ਹਿੰਦੂ ਨੇ ਨਾ, ਉਹਨਾਂ ਦਾ ਇਹਨਾਂ ਨਾਲ ਕੋਈ ਲੈਣ ਦੇਣ ਨਹੀਂ ਹੈ। ਹਰ ਕੋਈ ਅਮਨ ਪਸੰਦ ਤਰੀਕੇ ਦੇ ਨਾਲ ਰਹਿਣਾ ਚਾਹੁੰਦਾ, ਤੇ ਇਹ ਤਾਂ ਹਰ ਰੋਜ਼ ਜਿਹੜਾ ਕੋਈ ਨਾ ਕੋਈ ਚੱਕਰ ਕੱਢ ਕੇ ਰੱਖ ਹੀ ਦਿੰਦੇ ਆ। ਹੁਣ ਤੁਸੀਂ ਦੱਸੋ, ਆਪਣੇ ਆਪ ਨੂੰ ਇਹ ਪੰਜਾਬੀ ਵੀ ਕਹਿੰਦੇ ਨੇ, ਪੰਜਾਬ ਦੇ ਕਦੀ ਪਾਣੀਆਂ ਦੇ ਮਸਲੇ ਤੇ ਬੋਲੇ ਆ? ਕਦੇ ਕਿਸੇ ਸ਼ਿਵ ਸੈਨਿਕ ਦਾ ਬਿਆਨ ਆਇਆ ਕਿ ਜਿਹੜਾ ਪੰਜਾਬ ਦਾ ਪਾਣੀ ਮੁੱਕਦਾ ਜਾ ਰਿਹਾ ਧਰਤੀ ਥੱਲਿਓਂ, ਜਾਂ ਫਿਰ ਨਸ਼ੇ ਨੌਜਵਾਨ ਕਰ ਕਰਕੇ ਮਰ ਰਿਹਾ? ਕਦੇ ਵੀ ਤੁਸੀਂ ਬਿਆਨ ਨਹੀਂ ਸੁਣਿਆ ਹੋਣਾ। ਪਰ ਜਦੋਂ ਕਿਤੇ ਵਿਵਾਦ ਖੜਾ ਕਰਨਾ ਹੋਵੇ ਉਦੋਂ ਹਰ ਇੱਕ ਇਹ ਜਿਹੜਾ ਬੰਦਾ ਹੈ ਉਹ ਅੱਗੇ ਆ ਜਾਂਦਾ, ਫਿਰ ਕਿਸੇ ਨਾ ਕਿਸੇ ਅੱਕੇ ਹੋਏ ਸਿੱਖ ਨੂੰ ਕੋਈ ਐਕਸ਼ਨ ਲੈਣਾ ਪੈਂਦਾ ਤੇ ਫਿਰ ਉਹਨਾਂ ਨੂੰ ਜੇਲ੍ਹਾਂ ਭੁਗਤਣੀਆਂ ਪੈਂਦੀਆਂ ਸਾਰੀ ਉਮਰ। ਜੀ।
ਜੀ, ਜਿਸ ਤੁਹਾਡੀ ਗੱਲ ਜੋ ਕਹਿ ਰਹੇ ਹੋ ਸੀ ਕਿ ਆਪਾਂ ਜੇ ਦੇਖਿਆ ਜਾਵੇ ਤਾਂ ਪੰਜਾਬ ਦੇ ਵਿੱਚ ਸ਼ਿਵ ਸੈਨਾ ਕਹਿ ਲਓ ਕਿ ਇਲੈਕਸ਼ਨ ਵੀ ਲੜਦੀ ਹੈ, ਇਲੈਕਸ਼ਨ ਲੜਦੀ ਹੈ, ਪਰ ਉਹਨਾਂ ਦੀ ਜ਼ਮਾਨਤਾਂ ਜ਼ਬਤ ਹੁੰਦੀਆਂ ਨੇ, ਉਹਨਾਂ ਨੂੰ ਕੋਈ ਵੱਡਾ ਕਹਿ ਲਓ ਕਿ ਬਹੁਮਤ ਨਹੀਂ ਮਿਲਦਾ ਹਿੰਦੂਆਂ ਵੱਲੋਂ। ਜੇ ਗੱਲ ਕਰੀਏ ਪਰ ਜੇ ਬਹੁਮਤ ਨਹੀਂ ਮਿਲਦਾ, ਫਿਰ ਅਕਾਲੀ ਦਲ ਨੇ ਕੀ ਸੋਚ ਕੇ ਸ਼ਿਵ ਸੈਨਾ ਦੇ ਨਾਲ ਕਹਿ ਲਓ ਕਿ ਪਿਛਲੀ ਇਲੈਕਸ਼ਨ ਦੇ ਵਿੱਚ ਕਹਿ ਲਓ ਕਿ ਉਹਨਾਂ ਨੇ ਅਲਾਇੰਸ ਕੀਤਾ ਸੀਗਾ, ਇਸ ਬਾਰੇ ਤੁਸੀਂ ਕੀ ਕਹੋਗੇ?
ਦੇਖੋ, ਜਦੋਂ ਇੱਕ ਖੂਹ ਦੇ ਵਿੱਚ ਤੁਸੀਂ ਡਿੱਗ ਜਾਓ, ਮੰਨ ਲਓ ਕੋਈ ਬੰਦਾ ਹੈ, ਆਪਾਂ ਹੀ ਆ ਚਲੋ ਕਹਿ ਲਓ, ਉਹ ਡਿੱਗ ਜਾਂਦਾ, ਉਹ ਫਿਰ ਬਾਹਰ ਨਿਕਲਣ ਦੇ ਲਈ ਕਿਹੜਾ ਕਿਹੜਾ ਹੱਥਕੰਡਾ ਜਿਹੜਾ ਉਹ ਨਹੀਂ ਅਪਣਾਉਂਦਾ। ਕਿਤੇ ਉਹ ਦੇਖਦਾ ਵੀ ਕਿਤੇ ਇੱਟਾਂ ਦੇ ਫਰਕ ਦੇ ਵਿੱਚ ਕਿਤੇ ਮੇਰੀਆਂ ਉਂਗਲੀਆਂ ਫਸ ਜਾਣ ਤੇ ਮੈਂ ਉਹਦੇ ਨਾਲ ਚੜ੍ਹ ਕੇ ਉੱਪਰ ਆ ਜਾਵਾਂ। ਫਿਰ ਉਹਨੂੰ ਕਿਤੇ ਲੱਗਦਾ ਕਿ ਕੋਈ ਸੱਪ ਜਿਹੜਾ ਲਮਕ ਰਿਹਾ, ਉਹਨੂੰ ਫੜ ਕੇ ਉਹ ਉੱਪਰ ਚੜ੍ਹਨ ਦੀ ਕੋਸ਼ਿਸ਼ ਕਰਦਾ, ਕੋਈ ਰੱਸਾ ਲੱਭਦਾ, ਉਹਨੂੰ ਫੜ ਕੇ ਉੱਪਰ ਚੜ੍ਹਨ ਦੀ ਕੋਸ਼ਿਸ਼ ਕਰਦਾ। ਸੋ ਅਕਾਲੀ ਦਲ ਤਾਂ ਜਿਹੜਾ ਬਾਦਲਾਂ ਵਾਲਾ ਹੈ, ਉਹ ਤਾਂ ਮਤਲਬ ਕਿ ਡੁੱਬਿਆ ਹੋਇਆ ਹੀ ਆ। ਤੇ ਉਹ ਕਹਿੰਦੇ ਆ ਵੀ ਆਖਰੀ ਕਹਿ ਲਓ ਕਿ ਕੋਈ ਇਸ ਤਰ੍ਹਾਂ ਦੇ ਸਟੈਪ ਉਹ ਲੈਣਾ ਚਾਹੁੰਦੇ ਸੀ ਵੀ ਜਿਹਦੇ ਨਾਲ ਉਹ ਉਹਨਾਂ ਦੀ ਬੇੜੀ ਜਿਹੜੀ ਉਹ ਤਰ ਜਾਵੇ, ਪਰ ਉਹ ਨਹੀਂ ਤਰਨੀ। ਸੋ ਉਹਨਾਂ ਦੇ ਇਹੀ ਆ ਵੀ ਆਖਰੀ ਸਮੇਂ ਜਿਹੜਾ ਬੰਦਾ ਹੱਥ ਪੈਰ ਮਾਰਦਾ, ਇਸ ਕਰਕੇ ਹੀ ਉਹਨਾਂ ਨੇ ਸ਼ਿਵ ਸੈਨਾ ਦੇ ਨਾਲ ਜਿਹੜਾ ਪਿਛਲੇ ਸਮੇਂ ਦੇ ਵਿੱਚ ਅਲਾਇੰਸ ਕੀਤਾ ਸੀ।
ਜੀ, ਇਸ ਬਾਰੇ ਧੰਨਵਾਦ ਕਰਦੇ ਹਾਂ। ਕਹਿ ਲਓ ਕਿ ਜਿੱਦਾਂ ਕਿ ਹੋਰ ਵੱਡੀ ਅਪਡੇਟ ਆਏਗੀ ਤੁਹਾਡਾ ਰੁਖ ਦੁਬਾਰਾ ਕਰਾਂਗੇ। ਧੰਨਵਾਦ।
ਧੰਨਵਾਦ ਜੀ ਤੁਹਾਡਾ ਵੀ ਤੇ ਤੁਹਾਡੇ ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ।
ਤੇ ਹੁਣ ਵੇਲਾ ਹੋ ਗਿਆ Pride Punjab TV ਦੇਖਦੇ ਦਰਸ਼ਕਾਂ ਤੋਂ ਇਜਾਜ਼ਤ ਲੈਣ ਦਾ। ਧੰਨਵਾਦ।